ਹਾਂਜੀ ਦੋਸਤੋ, ਜਿਹੜੀ ਤੁਸੀਂ ਪਾਣੀ ਦੇ ਵਿੱਚ ਗਾਈ ਦੇਖ ਰਹੇ ਹੋ, ਇਹ ਹਰੀਗੜ੍ਹ ਨਹਿਰ ਦੇ ਵਿੱਚ ਕੱਲ੍ਹ ਪੰਜ ਕੁ ਵਜੇ ਡਿੱਗ ਪਈ ਸੀ। ਸਾਨੂੰ ਹਰੀਗੜ੍ਹੋਂ ਕਿਸੇ ਮੁੰਡੇ ਨੇ ਫੋਨ ਕੀਤਾ, ਸਾਡੇ ਭਰਾ ਜੱਸੀ ਨੂੰ, ਤੇ ਉਹਨੇ ਮੈਨੂੰ ਫੋਨ ਕੀਤਾ। ਮੈਂ ਖੇਤ ਬੈਠਾ ਸੀਗਾ, ਅਸੀਂ ਉਹਦੀ ਮੋਟਰਸਾਈਕਲ ਲੈ ਕੇ ਭੱਜੇ ਤੇ ਮੈਂ ਤੇ ਕਾਲਾ ਤਿੰਨੇ ਜਾਣੇ ਸੀ ਪਹੁੰਚੇ, ਤੇ ਉਹਦਾ ਡੈਡੀ ਵੀ ਰੱਸੇ ਲੈ ਕੇ ਪਹੁੰਚਿਆ ਬਾਈ ਬਲਬੀਰ ਸਿੰਘ, ਤੇ ਬਾਕੀ ਪਿੰਡ ਵਾਲੇ ਵੀ ਨੌਜਵਾਨ ਬਹੁਤ ਪਹੁੰਚ ਚੁੱਕੇ ਸੀਗੇ। ਇਹ ਮੰਨ ਕੇ ਚੱਲੋ ਵੀ ਇਹ ਬਹੁਤ ਦੂਰੋਂ ਡਿੱਗੀ ਹੋਈ ਸੀ ਗਾਈ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ, ਤਾਂ ਆ ਕੇ ਹਰੀਗੜ੍ਹ ਪਤਾ ਲੱਗਿਆ। ਉਹਨਾਂ ਨੇ ਸਾਨੂੰ ਫੋਨ ਕੀਤਾ, ਅਸੀਂ ਪਹੁੰਚੇ ਤੇ ਮੈਂ ਛਾਲ ਮਾਰ ਗਾਈ ਨੂੰ ਹੌਲੀ ਹੌਲੀ ਲਵੇ ਲਾਇਆ। ਤੇ ਸਾਡੇ ਨਾ ਇੱਥੇ ਨਵਾਂ ਮੋਗਾ ਲੱਗਿਆ ਪਾਣੀ ਵਾਲਾ, ਤੇ ਉੱਥੇ ਗੇਟ ਸੀਗਾ ਚੜ੍ਹਨ ਚੜ੍ਹਨ ਵਾਸਤੇ। ਗਾਈ ਨੂੰ ਉੱਥੇ ਅਸੀਂ ਲੈ ਕੇ ਗਏ ਹੌਲੀ ਹੌਲੀ ਤੇ ਰੱਸੇ ਪਾਏ ਗਾਈ ਦੇ ਗਲ ਦੇ ਵਿੱਚ, ਰੱਸਾ ਪਾਇਆ ਤੇ ਪਿੱਛੋਂ ਰੱਸਾ ਪਾ ਕੇ ਗਾਈ ਨੂੰ ਜਿੱਥੇ ਪਾਣੀ ਵਾਲਾ ਮੋਗਾ ਲੱਗਿਆ ਉੱਥੇ ਅਸੀਂ ਲਿਆਏ। ਤੇ ਗਾਈ ਨੂੰ ਡਰੀ ਹੋਈ ਸੀ ਗਾਈ ਪਾਣੀ ਦੇ ਵਿੱਚ। ਫਿਰ ਇਹਨੇ ਮਾੜਾ ਮੋਟਾ ਸੀ ਨਾ ਇੱਥੇ ਪਹਿਲਾਂ ਤਾਂ ਰੱਸੇ ਨਾਲ ਬੰਨ੍ਹਿਆ, ਤੁਹਾਡੇ ਸਾਹਮਣੇ ਬੰਨੀ ਜਾਂਦੇ ਹਾਂ। ਫਿਰ ਇਹ ਤੋਂ ਬਾਅਦ ਗਾਈ ਦਾ ਮੈਂ ਪਲੋਸਾ ਪਲੋਸੀ ਕੀਤੀ, ਗਾਈ ਨੂੰ ਪਤਾ ਲੱਗ ਗਿਆ ਮੈਨੂੰ ਬਚਾਉਣ ਵਾਲੇ ਤੇ ਚਾਹੁਣ ਵਾਲੇ ਨੇ। ਗਾਈ ਆਰਾਮ ਨਾਲ ਖੜ੍ਹ ਗਈ। ਇੰਨੇ ਦੋ ਤਿੰਨ ਰੱਸੇ ਹੋਰ ਲੈ ਕੇ ਆ ਗਏ ਭਰਾ ਸਾਡੇ, ਅਤੇ ਅਸੀਂ ਹੌਲੀ ਹੌਲੀ ਗਾਈ ਨੂੰ ਸੁੱਖ ਸ਼ਾਂਤੀ ਦੇ ਨਾਲ ਬਾਈ ਬਾਹਰੇ ਕੱਢ ਲਿਆ। ਗਊ ਮਾਤਾ ਦਾ ਬਹੁਤ ਵੱਡਾ ਪੁੰਨ ਹੁੰਦਾ, ਕਹਿੰਦੇ ਸਾਰਿਆਂ ਤੋਂ ਵੱਡਾ ਗਊ ਮਾਤਾ ਦਾ ਪੁੰਨ ਹੁੰਦਾ ਹਨਾ ਬਾਈ। ਤੇ ਆਪਾਂ ਗਊ ਨੂੰ ਹੁਣ ਬਈ ਬਾਹਰ ਕੱਢ ਲਿਆ ਜਮਾਂ ਸੁੱਖ ਸ਼ਾਂਤੀ ਦੇ ਨਾਲ। ਬਾਕੀ ਸਾਰੇ ਪਿੰਡ ਵਾਲਿਆਂ ਦਾ ਦਿਲੋਂ ਧੰਨਵਾਦ। ਗਾਈ ਨੂੰ ਹੁਣ ਬਈ ਆਪਾਂ ਲੈ ਚੱਲੇ ਹਾਂ ਪਿੰਡ, ਇਹਦੀ ਦੇਖਭਾਲ ਬਾਈ ਬਲਵੀਰ ਸਿੰਘ ਕਰੂਗਾ। ਤੇ ਸੱਟ ਫੇਟ ਕੋਈ ਵੀ ਨਹੀਂ ਵੱਜੀ ਬਈ, ਤੇ ਜਿੰਨੇ ਵੀ ਇੱਥੇ ਪਹੁੰਚੇ ਨੇ ਸਾਰਿਆਂ ਦਾ ਦਿਲੋਂ ਧੰਨਵਾਦ। ਬਾਕੀ ਬਈ ਖਿਆਲ ਰੱਖਿਆ ਕਰੋ, ਨਹਿਰ 'ਚ ਸੂਏ 'ਚ ਕਿਤੇ ਵੀ ਕੋਈ ਪਸ਼ੂ ਪੰਛੀ ਡਿੱਗਿਆ ਪਿਆ ਹੁੰਦਾ ਤਾਂ ਜ਼ਰੂਰ ਕੱਢ ਦਿਆ ਕਰੋ। ਦਿਲੋਂ ਧੰਨਵਾਦ ਬਾਈ ਜੱਗੀ ਦਾ, ਬਾਈ ਮਿੱਠੂ, ਬਾਈ ਰਾੜਾ ਬੱਕਰੀਆਂ ਵਾਲਾ, ਬਾਈ ਕਾਲਾ ਪੋਪਲ ਬਾਈ, ਤੇ ਬਲਵੀਰ ਬਾਈ ਦਾ ਤੇ ਜੱਸੀ, ਤੇ ਸਾਰਿਆਂ ਦਾ ਦਿਲੋਂ ਧੰਨਵਾਦ ਜਿਹੜੇ ਇੱਥੇ ਪਹੁੰਚੇ ਨੇ।